ਡਾਕਟਰ ਪ੍ਰੀਤੀ ਯਾਦਵ, ਡਿਪਟੀ ਕਮਿਸ਼ਨਰ ਰੂਪਨਗਰ ਕਮ chairman Indian red cross society ਜ਼ਿਲ੍ਹਾ ਰੂਪਨਗਰ ਨੇ ਕਿਹਾ ਕਿ ਲੋਕ ਸੇਵਾ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕ ਰੈੱਡ ਕਰਾਸ ਨਾਲ ਜੁੜਨ ਲਈ ਅੱਗੇ ਆਉਣ, ਤਾਂ ਜੋ ਦੂਰ ਦਰਾਜ ਖੇਤਰਾਂ ਵਿੱਚ ਰਹਿ ਰਹੇ ਹਰ ਆਖਰੀ ਲੋੜਵੰਦ ਤੱਕ ਬਿਨਾਂ ਕਿਸੇ ਦੇਰੀ ਮਦਦ ਪਹੁੰਚਾਈ ਜਾ ਸਕੇ। ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਅੱਜ ਉਪਮੰਡਲ ਦਫ਼ਤਰ ਦੇ ਮੀਟਿੰਗ ਹਾਲ ਵਿੱਚ ਇੰਡੀਅਨ ਰੈੱਡ ਕਰਾਸ ਸੁਸਾਇਟੀ ਜ਼ਿਲ੍ਹਾ ਰੂਪਨਗਰ ਦੀ ਕਾਰਜਕਾਰਨੀ ਕਮੇਟੀ ਅਤੇ ਜਨਰਲ ਬਾਡੀ ਮੀਟਿੰਗ ਦੀ ਪ੍ਰਧਾਨਗੀ ਕਰ ਰਹੇ ਸਨ। ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੇ ਮਾਨਵਤਾ ਦੇ ਕਲਿਆਣ ਦਾ ਸੁਨੇਹਾ ਦਿੱਤਾ ਹੈ। ਭਨਾਈ ਭਾਈ ਘਨ੍ਹਈਆ ਜੀ ਨੇ ਮਾਨਵਤਾ ਦੀ ਸੇਵਾ ਦੀ ਮਿਸਾਲ ਕਾਇਮ ਕੀਤੀ ਹੈ ਤੇ ਉਹਨਾਂ ਨੂੰ ਸਮਰਪਿਤ ਸਮਾਗਮ ਇੰਡੀਅਨ ਰੈੱਡ ਕਰਾਸ ਸੁਸਾਇਟੀ ਵੱਲੋਂ ਇੱਕੀ ਅਤੇ ਬਾਈ ਸਤੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋਣਗੇ। ਇਸ ਸੰਬੰਧੀ ਗੱਲਬਾਤ ਕਰਦਿਆਂ ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਅਨੰਦਪੁਰ ਸਾਹਿਬ ਅਸੀਂ ਰੈੱਡ ਕਰਾਸ ਦੀ ਮੀਟਿੰਗ ਕੀਤੀ ਹੈਗੀ। ਸਾਰਿਆਂ ਨੂੰ ਪਤਾ ਹੈਗਾ ਕਿ ਰੈੱਡ ਕਰਾਸ ਜਿਹੜਾ ਡਿਸਟ੍ਰਿਕਟ ਲੈਵਲ ਤੇ ਹੁੰਦਾ ਹੈਗਾ, ਬਟ ਇਸ ਵਾਰੀ ਅਸੀਂ ਕਰ ਰਹੇ ਹਾਂ ਕਿ ਉਹਨੂੰ ਸਬ ਡਿਵੀਜ਼ਨ ਲੈਵਲ ਤੇ ਉਹਦੀ ਮੀਟਿੰਗ ਕਰ ਰਹੇ ਹਾਂ। ਪਰਪਸ ਕੀ ਹੈਗਾ ਕਿ ਉਹਦੀ ਐਕਟੀਵਿਟੀ ਸਿਰਫ ਰੋਪੜ ਤੱਕ ਸੀਮਿਤ ਨਾ ਰਹਿ ਸਕਣ। ਉਹਦੇ ਵਿੱਚ ਅਸੀਂ ਜਿਹੜੇ- ਜਿਹੜੇ ਆ ਸਾਡੇ ਡਿਫਰੈਂਟਲੀ ਏਬਲਡ ਹੈਗੇ, ਬਜ਼ੁਰਗ ਹੈਗੇ, ਉਹਨਾਂ ਵਾਸਤੇ ਕੈਂਪ ਵੀ ਲਾਉਂਦੇ ਹਾਂ, ਉਹਨਾਂ ਨੂੰ ਏਡ ਵੀ ਦਿੰਦੇ ਹਾਂ। ਉਹਦੇ ਨਾਲ ਨਾਲ ਕਿਸੇ ਦੀ ਦਵਾਈ ਦਾ ਖਰਚਾ ਹੋ ਗਿਆ, ਕਿਉਂਕਿ ਦੂਰ ਦਰਾਜ ਦੇ ਲੋਕਾਂ ਨੂੰ ਨਹੀਂ ਪਤਾ ਲੱਗਦਾ ਔਰ ਕੋਈ ਜੋ ਸਭ ਤੋਂ ਪਿਛੜਾ ਵਰਗ ਹੈਗਾ, ਉਹਦੇ ਵਾਸਤੇ ਉਹ ਬਣੀ ਹੋਈ ਹੈ ਕਿ ਉਹਨਾਂ ਦੀ ਅਸੀਂ ਮਦਦ ਕਰਦੇ ਹਾਂ। ਤਾਂ ਹੁਣ ਸਾਡੀ ਕੋਸ਼ਿਸ਼ ਹੈਗੀ ਕਿ ਇਹਨੂੰ ਸਬ ਡਿਵੀਜ਼ਨ ਵਾਈਜ਼ ਕਰੀਏ। ਇੱਕ ਤਾਂ ਤੁਹਾਡੇ ਰਾਹੀਂ ਮੈਂ ਇਹ ਇਹ ਵੀ ਅਪੀਲ ਕਰਾਂਗੀ ਕਿ ਵੱਧ ਤੋਂ ਵੱਧ ਲੋਕੀ ਜਿਹੜਾ ਲੋਕ ਸੇਵਾ ਵਿੱਚ ਵਿਸ਼ਵਾਸ ਰੱਖਦੇ ਹੈਗੇ, ਕਿਉਂਕਿ ਮੈਨੂੰ ਲੱਗਦਾ ਹੈਗਾ ਜਿੱਥੋਂ ਆਪਾਂ ਉੱਠਦੇ ਹਾਂ, ਆਪਾਂ ਨੂੰ ਉਹਨਾਂ ਦੀ ਮਦਦ ਵੀ ਕਰਨੀ ਚਾਹੀਦੀ ਹੈਗੀ, ਤਾਂ ਉਹਦੇ ਨਾਲ ਜੁੜਨ, ਉਹਦੇ ਮੈਂਬਰ ਬਣਨ, ਸਾਡੇ ਤੱਕ ਮਸਲੇ ਲੈ ਕੇ ਆਉਣ ਔਰ ਸਾਡੇ ਥਰੂ ਲੋਕਾਂ ਦੀ ਮਦਦ ਵੀ ਕਰਨ। Thank you.